ਰੁਖ਼ ਕਰ ਲੈਂਦੇ ਹਾਂ ਇਸ ਸਮੇਂ ਦੀ ਵੱਡੀ ਖਬਰ ਦਾ। ਦੱਸ ਦਈਏ, ਪਠਾਨਕੋਟ ਦੇ ਵਿੱਚ ਜਿਹੜਾ ਇਹ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ, ਬੀਤੀ ਰਾਤ ਇੱਕ ਆਟੋ ਵਿੱਚ ਸਵਾਰੀ ਨੂੰ ਲੈ ਕੇ ਕੋਈ ਲੜਾਈ ਜਿਹੜੀ ਹੈ ਉਹ ਹੋਈ ਹੈ ਤੇ ਕੁਝ ਲੋਕਾਂ ਨੇ ਆਟੋ ਚਾਲਕ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਵੀ ਕੀਤਾ ਤੇ ਆਟੋ ਚਾਲਕ ਦਾ ਕਤਲ ਜਿਹੜਾ ਹੈ ਉਹ ਕਰ ਦਿੱਤਾ ਗਿਆ, ਜਿਸ ਦੀ ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਸਾਹਮਣੇ ਆਈ ਹੈ। ਫਿਲਹਾਲ ਪੁਲਿਸ ਜਿਹੜੀ ਹੈ ਉਹ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਦੱਸ ਦਈਏ, ਪਠਾਨਕੋਟ ਦੇ ਢਾਂਗੂ ਰੋਡ ਤੇ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਬੀਤੀ ਰਾਤ ਕੁਝ ਲੋਕਾਂ ਨੇ ਇੱਕ ਵਿਅਕਤੀ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਤੇ ਹਮਲੇ ਦੀ ਪੂਰੀ ਜਿਹੜੀ ਘਟਨਾ ਹੈ ਉਹ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ, ਜਿਸ ਕਾਰਨ ਪੁਲਿਸ ਪੂਰੀ ਜਾਂਚ ਕਰ ਰਹੀ ਹੈ। ਫਿਲਹਾਲ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਆਟੋ 'ਚ ਸਵਾਰੀਆਂ ਦੇ ਬੈਠਣ ਨੂੰ ਲੈ ਕੇ ਜਿਹੜਾ ਹੈ, ਸਵਾਰੀਆਂ ਦੇ ਬੈਠਣ ਨੂੰ ਲੈ ਕੇ ਹੀ ਪਹਿਲਾਂ ਝਗੜਾ ਹੋਇਆ ਸੀ ਤੇ ਬਾਅਦ 'ਚ ਇਸ ਹੱਦ ਤੱਕ ਝਗੜਾ ਜਿਹੜਾ ਉਹ ਵੱਧ ਜਾਂਦਾ ਹੈ ਕਿ ਹਮਲਾਵਰਾਂ ਨੇ ਆਟੋ ਚਾਲਕ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ, ਪਰ ਕੁਝ ਵੀ ਕਹਿਣ ਤੋਂ ਜਿਹੜਾ ਹੈ ਉਹ ਟਾਲਾ ਵੱਟ ਰਹੀ ਹੈ। ਪੁਲਿਸ ਵੱਲੋਂ ਹਜੇ ਤੱਕ ਕੋਈ ਵੀ ਜਿਹੜੀ ਹੈ ਜਾਣਕਾਰੀ ਪੁਖਤਾ ਉਹ ਨਹੀਂ ਸਾਂਝੀ ਕੀਤੀ ਗਈ ਹੈ ਤੇ ਇਸ ਸੰਬੰਧੀ ਵਧੇਰੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਲੜਕੇ ਨੇ ਦੱਸਿਆ ਕਿ ਉਸਦੇ ਪਿਤਾ ਦੇ ਜਿਹੜਾ ਹੈ ਪਿਤਾ ਤੇ ਕੁਝ ਵਿਅਕਤੀਆਂ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਤੇ ਜਦੋਂ ਉਸ ਨੂੰ ਛੁਡਾਉਣ ਗਏ ਤਾਂ ਹਮਲਾਵਰਾਂ ਨੇ ਇਸ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਤੇ ਇਸ ਮੌਕੇ ਤੇ ਮ੍ਰਿਤਕ ਦਾ ਜੋ ਪੁੱਤਰ ਅਭਿਸ਼ੇਕ, ਉਸ ਦਾ ਕੀ ਕਹਿਣਾ ਹੈ, ਕਿਸ ਤਰ੍ਹਾਂ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਆਓ ਸੁਣਦੇ ਹਾਂ ਇਹ ਸਾਰੀ ਕਹਾਣੀ ਅਭਿਸ਼ੇਕ ਦੀ ਜ਼ੁਬਾਨੀ।
ਅਭਿਸ਼ੇਕ।
ਕੀ ਗੱਲਬਾਤ ਹੋਈ ਜੀ?
ਇਹੀ ਡੈਡੀ ਫੋਨ ਕਰਦੇ ਨਾ ਡੈਡੀ ਨੂੰ ਤੇ ਤਾਇਆ ਨਾਲ ਗੱਲ ਕੀਤੀ ਸੀ ਡੈਡੀ ਨੇ। ਸਾਨੂੰ ਵੀ ਘਰ ਕਈ ਵਾਰੀ ਦੱਸਿਆ ਸੀ ਡੈਡੀ ਨੇ ਤੇ ਬਾਰ-ਬਾਰ ਕਰਦੇ ਸੀ ਗੱਲਾਂ ਫੋਨ ਫਾਨ ਜਿਹਦੇ ਚ ਕਿ ਆ ਤੈਨੂੰ ਬਾਹਰ ਵੱਢ ਦੇਣਾ, ਇਹ ਆ ਉਹ ਆ।
ਅਣਪਛਾਤੇ ਨੰਬਰ ਕਾਰਨ ਕੀ ਸੀਗਾ?
ਕਾਰਨ ਭਾਈ ਆਟੋ ਤੋਂ ਝਗੜਾ ਹੋਇਆ ਮਾੜਾ ਜਿਹਾ, ਉਹੀ ਜਿਹੜੀ ਗਾਹਕ ਗੂਕ ਤੋਂ ਹੀ ਗੱਲਬਾਤ ਹੋਈ ਹੈ ਥੋੜੀ ਸਵਾਰੀਆਂ ਸੂਰੀਆਂ ਤੋਂ ਹੀ ਥੋੜੀ ਬਹੁਤੀ ਗੱਲ ਹੋਈ ਹੈ ਤੇ ਇਹਨਾਂ ਦੇ ਦਾਤਰ ਲੈ ਕੇ ਪੈ ਗਏ ਆ ਸਾਰੇ ਜਾਣੇ, ਸੱਤ ਅੱਠ ਜਾਣੇ ਸੀ ਇਹ।
ਸਵਾਰੀਆਂ ਸਵਾਰੀਆਂ। ਇਹਨਾਂ ਕੋਲ ਕਾਰ ਹੀ ਸੀ?
ਕਾਰ ਹੀ ਸ਼ਿਫਟ, ਕਾਰ ਵੀ ਬਰਾਮਦ ਆ, ਕਾਰ ਵੀ ਇਹ ਚੋਰੀ ਦੀ ਜਾਂਦੀ ਪਈ ਤੇ ਸੱਤ ਅੱਠ ਜਾਣੇ ਪੈ ਗਏ ਆ, ਦਾਤਰ ਲੈ ਕੇ ਵੱਡੇ ਹੈ ਵੀ ਇਕੱਲਾ ਜਾਣਾ ਸੀ ਡੈਡੀ ਮੇਰਾ, ਸੱਤ ਜਾਣੇ ਪੈ ਗਏ ਆ ਵੀ।
ਪੁਲਿਸ ਨੇ ਕਾਰ ਵੀ ਬਰਾਮਦ ਕੀਤੀ ਹੈ। ਅਸੀਂ ਖੁਦ ਆਪਣਾ ਆਪ ਬਚਾਇਆ ਇਹਨਾਂ ਕੋ, ਅਸੀਂ ਮੌਕੇ ਤੇ ਛਡਾ।
ਅਸੀਂ ਛਡਾਣ ਜਦੋਂ ਗਏ ਸੀ ਨਾ, ਦਾਤਰ ਲੈ ਕੇ ਵੱਡੇ ਵੱਡੇ ਲੱਗੇ ਦੇ ਸੀ ਮਾਰਨ, ਆਪਾਂ ਆਪੂ ਨਹੀਂ ਅੱਗੇ ਗਏ, ਮੈਂ ਤੇ ਮੇਰਾ ਤਾਇਆ ਪਿੱਛੇ ਖਲੋ ਗਏ, ਬਸ ਚੱਲੇ ਦੇ ਸੀ ਅੱਗੇ। ਆਪ ਸਾਨੂੰ ਆਪਣੀ ਜਾਨ ਦੀ ਕਿਤੇ ਸਾਡੇ ਨਾ ਪੈ ਜਾਣ, ਨਸ਼ੇ ਕੀਤੇ ਦੇ ਸੀ ਨਸ਼ੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਣੀ ਦੀ ਰਿਪੋਰਟ।